bjp ਨੂੰ ਸੋਚ ਬਦਲਣੀ ਪਏਗੀ ਔਰ ਤਾਂ bjp ਕੋਈ ਸਿੱਖਾਂ ਦੇ ਨਾਲ ਆਪਣਾ ਰਾਬਤਾ ਵਾਪਸ ਕਾਇਮ ਕਰ ਸਕਦੀ ਜੋ ਵਾਜਪਾਈ ਜੀ ਦੇ ਵੇਲੇ ਸੀਗਾ। ਝੁੱਗੀਆਂ 'ਚ ਵੜ ਵੜ ਕੇ ਸਰਕਾਰ ਦੇ ਪਾਰਟੀ ਦੇ ਪਟੇ ਗਲ 'ਚ ਪਾ ਕੇ ਜਾਂਦੇ ਨੇ। ਸਿੱਖ ਕੌਮ ਨੇ ਕਦੀ ਸਰਕਾਰਾਂ ਦੀ ਦਖਲਅੰਦਾਜ਼ੀ ਬਰਦਾਸ਼ਤ ਨਹੀਂ ਕੀਤੀ। ਇਸ ਸਥਾਨ ਤੇ ਜਿੱਥੇ ਖੜ੍ਹੇ ਹਾਂ, ਭਾਰਤੀ ਜਨਤਾ ਪਾਰਟੀ ਇੱਕ ਬਹੁਤ ਵੱਡੀ ਗਲਤੀ ਕਰ ਰਹੀ ਹੈ ਕਿ ਜਿਹੜੇ ਗੁਰੂ ਸਥਾਨਾਂ ਦੇ ਵਿੱਚ ਦਖਲਅੰਦਾਜ਼ੀ ਕਰਦੀ ਪਈ ਹੈ।
ਰੂਹਾਨੀਅਤ ਦੇ ਕੇਂਦਰ sri darbar sahib, ਜਿੱਥੇ ਰੋਜ਼ਾਨਾ ਹੀ ਵੱਡੀ ਗਿਣਤੀ 'ਚ ਸੰਗਤਾਂ ਮੱਥਾ ਟੇਕ ਕੇ ਆਪਣੀ ਸ਼ਰਧਾ ਦਾ ਪ੍ਰਗਟਾਵਾ ਕਰਦੀਆਂ ਨੇ। ਇਸ ਦੌਰਾਨ ਦੇਸ਼ਾਂ ਵਿਦੇਸ਼ਾਂ ਤੋਂ ਵੀ ਵੱਡੀ ਗਿਣਤੀ 'ਚ ਸੰਗਤਾਂ ਰੋਜ਼ darbar sahib 'ਚ ਮੱਥਾ ਟੇਕ ਕੇ ਆਪਣੀ ਆਸਥਾ ਦਾ ਪ੍ਰਗਟਾਵਾ ਕਰਦੀਆਂ ਨੇ। ਤੇ ਅੱਜ ਦਿੱਲੀ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਸਾਬਕਾ ਪ੍ਰਧਾਨ ਤੇ ਅਕਾਲੀ ਦਲ ਕੋਰ ਕਮੇਟੀ ਦੇ ਮੈਂਬਰ manjit singh gk Sachkhand sri darbar sahib ਮੱਥਾ ਟੇਕਣ ਪਹੁੰਚੇ। ਉਹਨਾਂ ਨੇ darbar sahib ਦੇ ਵਿੱਚ ਮੱਥਾ ਟੇਕ ਕੇ ਆਪਣੀ ਸ਼ਰਧਾ ਦਾ ਪ੍ਰਗਟਾਵਾ ਕੀਤਾ ਤੇ ਸਰਬੱਤ ਦੇ ਭਲੇ ਦੀ ਅਰਦਾਸ ਕੀਤੀ ਤੇ ਗਿਆਨੀ ਰਘਬੀਰ ਸਿੰਘ ਜੀ ਜਥੇਦਾਰ ਸ਼੍ਰੀ ਅਕਾਲ ਤਖਤ ਸਾਹਿਬ ਨਾਲ ਉਹਨਾਂ ਦੀ ਰਿਹਾਇਸ਼ ਤੇ ਅੱਧਾ ਘੰਟਾ ਮੁਲਾਕਾਤ ਕੀਤੀ ਤੇ ਪੱਤਰਕਾਰਾਂ ਨਾਲ ਵੀ ਗੱਲਬਾਤ ਕਰਦੇ ਹੋਏ manjit singh gk ਨੇ ਕਿਹਾ ਕਿ ਇੱਥੇ ਵਾਹਿਗੁਰੂ ਦਾ ਆਸ਼ੀਰਵਾਦ ਲੈਣ ਲਈ ਆਏ ਸਨ। ਬਲਜੀਤ ਸਿੰਘ ਦਾਦੂਵਾਲ ਸਰਕਾਰ ਦੇ ਹੱਥਾਂ 'ਚ ਖੇਡ ਰਹੇ ਨੇ, ਪਰ ਭਾਜਪਾ ਸਿੱਖ ਗੁਰਦੁਆਰਿਆਂ ਵਿੱਚ ਦਖਲ ਦੇ ਕੇ ਗਲਤ ਕਰ ਰਹੀ ਹੈ। ਇਹ ਹਰਿਆਣਾ ਦੇ ਸਿੱਖਾਂ ਦਾ ਸੰਦੇਸ਼ ਹੈ ਕਿ ਸਰਕਾਰੀ ਦਖਲਅੰਦਾਜ਼ੀ ਬਰਦਾਸ਼ਤ ਨਹੀਂ ਕੀਤੀ ਜਾਵੇਗੀ। ਇਹ ਸਾਰੀਆਂ ਗੱਲਾਂ ਵੀ ਉਹਨਾਂ ਨੇ ਆਖੀਆਂ। ਸਰਕਾਰ ਉਹ ਸਭ ਕਰ ਰਹੀ ਹੈ ਜੋ ਸਿੱਖਾਂ ਦੇ ਵਿਰੁੱਧ ਹੈ, ਜਿਵੇਂ ਕਿ ਉਹਨਾਂ ਨੇ ਐਮਰਜੈਂਸੀ ਫਿਲਮ ਜਾਰੀ ਕੀਤੀ ਅਤੇ ਡੀਐਸਜੀਐਮਸੀ ਨੇ ਬਲਜੀਤ ਸਿੰਘ ਦਾਦੂਵਾਲ ਤੇ ਉਹਨਾਂ ਦੇ ਗੱਠਜੋੜ ਦੀ ਮਦਦ ਕੀਤੀ, ਪਰ ਹਾਰ ਗਈ। ਉਹਨਾਂ ਕਿਹਾ ਕਿ ਪੰਜਾਬ 95 ਫਿਲਮ ਨੇ ਉਸ ਸਮੇਂ ਦੀ ਅਸਲੀਅਤ ਦਿਖਾਈ ਅਤੇ ਜਸਵੰਤ ਸਿੰਘ ਖਾਲੜਾ ਤੇ ਇਸ ਫਿਲਮ ਨੂੰ ਰਿਲੀਜ਼ ਕੀਤਾ ਜਾਣਾ ਚਾਹੀਦਾ ਹੈ। ਉਹਨਾਂ ਨੇ ਆਖਿਆ, shiromani akali dal ਨੂੰ ਸ਼੍ਰੀ ਅਕਾਲ ਤਖਤ ਸਾਹਿਬ ਤੋਂ 2 ਦਸੰਬਰ ਦੇ ਹੁਕਮਨਾਮੇ ਦੀ ਵੀ ਪਾਲਣਾ ਕਰਨੀ ਚਾਹੀਦੀ ਹੈ ਤੇ ਇਹ ਵੀ ਕਿਹਾ ਕਿ ਅੱਜ ਸ਼੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਦੀ 350ਵੀਂ ਸ਼ਹੀਦੀ ਸ਼ਤਾਬਦੀ ਮਨਾਉਣ ਲਈ ਗਿਆਨੀ ਰਘਬੀਰ ਸਿੰਘ ਨਾਲ ਮੁਲਾਕਾਤ ਕੀਤੀ। shiromani akali dal ਨੇ ਦਿੱਲੀ ਵਿਧਾਨ ਸਭਾ ਚੋਣ ਨਾ ਲੜਨ ਦਾ ਸਹੀ ਫੈਸਲਾ ਲਿਆ ਹੈ, ਪਰ ਮਨਜਿੰਦਰ ਸਿੰਘ ਸਿਰਸਾ ਹਲਕੇ ਦਾ ਫੈਸਲਾ HSGMC ਚੋਣਾਂ ਵਾਂਗ ਹੀ ਹੋਵੇਗਾ। ਬਾਕੀ ਜ਼ੁਬਾਨੀ ਸੁਣਾਉਂਦੇ ਹਾਂ ਕਿ ਹੋਰ ਕੀ ਕੀ ਆਖਿਆ manjit singh gk ਨੇ।
ਗੁਰੂ ਮਹਾਰਾਜ ਕੋਲ ਨਤਮਸਤਕ ਹੋਣ ਆਏ ਸੀ ਨਵੇਂ ਸਾਲ ਦੇ ਵਿੱਚ ਪਹਿਲੀ ਦਫਾ। ਗੁਰੂ ਦੇ ਆਸ਼ੀਰਵਾਦ ਨਾਲ ਅੱਜ ਇੱਥੇ ਗੁਰੂ ਦੀ ਖੁਸ਼ੀਆਂ ਪ੍ਰਾਪਤ ਕਰਨ ਆਏ ਹਾਂ। ਦੇਖੋ, ਦਾਦੂਵਾਲ ਜੀ, ਬਾਬਾ ਜੀ ਜਿਹੜੇ ਨੇ ਉਹ ਸਰਕਾਰ ਦੇ ਹੱਥਾਂ 'ਚ ਖੇਡਦੇ ਨੇ। ਸਿੱਖ ਕੌਮ ਨੇ ਕਦੀ ਸਰਕਾਰਾਂ ਦੀ ਦਖਲਅੰਦਾਜ਼ੀ ਬਰਦਾਸ਼ਤ ਨਹੀਂ ਕੀਤੀ। ਇਸ ਸਥਾਨ ਤੇ ਜਿੱਥੇ ਖੜ੍ਹੇ ਹਾਂ, ਇੱਥੇ ਹੀ ਮੋਰਚੇ ਲੱਗੇ ਸੀਗੇ 1920 ਦੇ ਵਿੱਚ ਔਰ ਕਿਸ ਤਰੀਕੇ ਗੋਰੀ ਸਰਕਾਰ ਨੂੰ ਝੁਕਣਾ ਪਿਆ। ਗੋਰੀ ਸਰਕਾਰ ਨੇ 1857 ਦਾ ਗਦਰ ਦਬਾ ਦਿੱਤਾ ਸੀ, ਲੇਕਿਨ ਖਾਲਸੇ ਦੀ ਜੋ ਇੱਥੋਂ ਅਕਾਲ ਤਖਤ ਤੋਂ ਮੋਰਚਾ ਲੱਗਾ ਸੀ, ਨਹੀਂ ਦਬਾ ਸਕੇ। ਅੱਜ ਭਾਰਤੀ ਜਨਤਾ ਪਾਰਟੀ ਇੱਕ ਬਹੁਤ ਵੱਡੀ ਗਲਤੀ ਕਰ ਰਹੀ ਹੈ ਕਿ ਜਿਹੜੇ ਗੁਰੂ ਸਥਾਨਾਂ ਦੇ ਵਿੱਚ ਦਖਲ ਅੰਦਾਜ਼ੀ ਕਰਦੀ ਪਈ ਹੈ। ਦਿੱਲੀ 'ਚ ਦੇਖ ਲਓ ਤੁਸੀਂ, ਭਾਵੇਂ ਉਹ ਕਾਲਕਾ ਹੋਵੇ, ਸਰਸਾ ਹੋਵੇ, ਕਾਹਲੋਂ ਹੋਵੇ, ਮੈਂ ਸਮਝਦਾ ਇੱਦਾਂ ਹੀ ਹਰਿਆਣੇ 'ਚ ਉਹਨਾਂ ਨੇ ਦਖਲਅੰਦਾਜ਼ੀ ਕੀਤੀ। ਔਰ ਬਾਬਾ ਦਾਦੂਵਾਲ ਮੈਂ ਸਮਝਦਾ ਜਿਸਨੇ ਬੁਰੀ ਤਰ੍ਹਾਂ ਦਾ ਹਾਰੇ ਨੇ ਜਾਂ ਉਹਨਾਂ ਦੀ ਪਾਰਟੀ ਹਾਰੀ ਹੈ, ਸਿੱਖਾਂ ਨੇ ਇੱਕ ਸੁਨੇਹਾ ਦਿੱਤਾ ਹਰਿਆਣੇ ਦੇ ਸਿੱਖਾਂ ਨੇ ਕਿ ਸਰਸੇ ਕਾਲਕੇ ਵਰਗੇ ਐਡਵਾਈਜ਼ਰ ਜਿਹੜੇ ਭਾਰਤੀ ਜਨਤਾ ਪਾਰਟੀ ਦੇ ਨਹੀਂ ਸਿੱਖਾਂ ਦੀ ਵੋਟਾਂ ਲੈ ਸਕੇ। ਫਿਰ ਐਮਐਲਏ ਦੀ ਇਲੈਕਸ਼ਨਾਂ ਆਈਆਂ, ਐਮਪੀ ਦੀਆਂ ਇਲੈਕਸ਼ਨਾਂ ਆਈਆਂ, ਅੱਜ ਫਿਰ ਵਿਧਾਨ ਸਭਾ ਦੀ ਇਲੈਕਸ਼ਨ ਆ ਰਹੀ ਆ, ਤੁਸੀਂ ਰਿਜ਼ਲਟ ਦੇਖਣਾ। ਇਹਦੇ 'ਚ ਇਹ ਨਹੀਂ ਕਿ bjp ਦਾ ਕਸੂਰ ਆ, bjp ਦਾ ਕਸੂਰ ਇਹ ਨਹੀਂ ਹੈ ਕਿ ਉਹ ਜਿਹੜੇ ਸਿੱਖ ਜਿਹੜੇ ਆਪਣੇ ਆਪ ਨੂੰ ਅਖੌਤੀ ਲੀਡਰ ਮੰਨਦੇ ਨੇ, ਜਿਨ੍ਹਾਂ ਦੇ ਪਿੱਛੇ ਕੋਈ ਨਹੀਂ ਹੈਗਾ, ਉਹਨਾਂ ਦੀ ਸਲਾਹਾਂ ਲੈ ਕੇ ਤੇ ਸਿੱਖ ਧਰਮ ਦੇ ਸਥਾਨਾਂ ਦੇ ਵਿੱਚ ਜਿਹੜੀ ਇੰਟਰਫੇਰੈਂਸ ਹੋ ਰਹੀ ਹੈ, bjp ਨੂੰ ਸੋਚ ਬਦਲਣੀ ਪਏਗੀ ਔਰ ਤਾਂ bjp ਕੋਈ ਸਿੱਖਾਂ ਦੇ ਨਾਲ ਆਪਣਾ ਰਾਬਤਾ ਵਾਪਸ ਕਾਇਮ ਕਰ ਸਕਦੀ ਜੋ ਵਾਜਪਾਈ ਜੀ ਦੇ ਵੇਲੇ ਸੀਗਾ।
SGPC ਤੇ ਸਿੱਖ ਸੰਗਤਾਂ ਵੱਲੋਂ ਐਮਰਜੈਂਸੀ ਫਿਲਮ ਦਾ ਵਿਰੋਧ ਵੀ ਕੀਤਾ ਗਿਆ, ਫਿਰ ਵੀ ਉਹਨੂੰ ਸਰਕਾਰ ਨੇ ਲਗਾਤਾਰ ਲਗਾਇਆ, ਕੀ ਕਹਿਣਾ ਚਾਹੁੰਦੇ?
ਸਰਕਾਰ ਹਰੇਕ ਉਹ ਕੰਮ ਕਰਦੀ ਹੈ ਜਿੱਥੇ ਸਾਨੂੰ ਤਕਲੀਫ ਹੋਵੇ। ਜੇ ਡਾਕਟਰ ਮਨਮੋਹਨ ਸਿੰਘ ਹੋਰਾਂ ਦੇ ਸੰਸਕਾਰ ਦੀ ਗੱਲ ਕਰ ਲਈਏ, ਅਸੀਂ ਬੰਦੀ ਸਿੰਘਾਂ ਦੀ ਗੱਲ ਕਰ ਲਈਏ, ਅਸੀਂ ਗੁਰਧਾਮਾਂ ਦੀ ਗੱਲ ਕਰ ਲਈਏ, ਮੈਂ ਸਮਝਦਾ ਕਿ ਸਰਕਾਰ ਦੇ ਕੋਲ ਜਿਹੜੇ ਐਡਵਾਈਜ਼ਰ ਗਏ ਹੋਏ ਨੇ, ਜਿਹੜੇ ਉਹਨਾਂ ਦੇ ਕੋਲ ਜਾ ਕੇ ਆਪਣੀ ਟਿਕਟਾਂ ਲੈਣ ਵਾਸਤੇ, ਤੁਸੀਂ ਦੇਖੋ ਕਿ ਉਹ ਗਲੀ ਗਲੀ ਝੁੱਗੀਆਂ 'ਚ ਵੜ ਵੜ ਕੇ ਸਰਕਾਰ ਦੇ ਪਾਰਟੀ ਦੇ ਪਟੇ ਗਲ 'ਚ ਪਾ ਕੇ ਜਾਂਦੇ ਨੇ। ਤੁਸੀਂ ਇੱਥੋਂ ਹਿਸਾਬ ਲਾ ਲਓ ਨਾ ਕਿ ਦਿੱਲੀ ਦਾ ਪ੍ਰਧਾਨ ਕਾਲਕਾ ਔਰ ਕਾਹਲੋਂ ਜਿਹੜਾ ਜਨਰਲ ਸੈਕਟਰੀ ਹੈ, ਅਜਨਾਣੇ ਹਰਿਆਣੇ ਦੇ ਵਿੱਚ ਸਾਡੇ ਇੱਕ ਮੈਂਬਰ ਨੇ ਵਿਰਕ ਸਾਹਿਬ, ਉਹਨਾਂ ਦੀ ਭਰਜਾਈ ਖੜ੍ਹੀ ਸੀ, ਉਹ ਕਿੱਡੀ ਬੁਰੀ ਤਰ੍ਹਾਂ ਹਾਰੀ ਹੈ। ਉੱਥੇ ਗੁੜਗਾਉਂ ਦੇ ਵਿੱਚ ਪ੍ਰਧਾਨ ਸਕੱਤਰ ਕਾਲਕਾ ਕਾਹਲੋਂ ਜਾਂਦੇ ਨੇ, ਉੱਥੇ ਮਦਦ ਕਰਨ ਜਾਂਦੇ ਨੇ ਦਾਦੂਵਾਲ ਦੀ, ਔਰ ਦਿੱਲੀ ਦੀ ਸਟੇਜਾਂ 'ਤੇ ਦਾਦੂਵਾਲ ਜੀ ਨੂੰ ਕਥਾ ਕਰਾਉਂਦੇ ਨੇ, ਉਹ ਕਿੰਨੇ ਬੁਰੀ ਤਰ੍ਹਾਂ ਹਾਰਦੇ ਪਏ ਨੇ। ਮੈਂ ਸਮਝਦਾ ਕਿ ਸਿੱਖ ਇੱਕ ਸੁਨੇਹਾ ਦੇ ਰਹੇ ਨੇ, ਸਿੱਖ ਸੁਨੇਹਾ ਬੜੀ ਸਾਫ਼ ਤੌਰ 'ਤੇ ਦੇ ਰਹੇ ਨੇ ਕਿ ਸਾਡੇ ਗੁਰੂ ਘਰਾਂ ਦੇ ਵਿੱਚ ਅਗਰ ਸਰਕਾਰ ਨੇ ਦਖਲਅੰਦਾਜ਼ੀ ਕੀਤੀ ਤੇ ਉਹਨਾਂ ਦੇ ਨਾਲ ਜਿਹੜੇ ਰੰਗੇ ਹੋਏ ਗਿੱਦੜ, ਮੈਂ ਕਹੂੰਗਾ ਜਿਹੜੇ ਸਰਕਾਰੀ ਏਜੰਡੇ ਨੂੰ ਟੋਹ ਕਰਦੇ ਨੇ, ਉਹਨਾਂ ਨੂੰ ਸਿੱਖ ਕਦੀ ਨਾ ਵੋਟਾਂ ਪਾਉਣਗੇ, ਨਾ ਉਹਨਾਂ ਦੇ ਆਖੇ ਕਿਸੇ ਨੂੰ ਸਪੋਰਟ ਕਰ ਸਕਦੇ ਆ।
ਸਰਕਾਰ ਵੱਲੋਂ ਜਸਵੰਤ ਸਿੰਘ ਖਾਲੜਾ ਦੀ ਫਿਲਮ ਤੇ ਵੀ ਰੋਕ ਲਗਾਈ ਗਈ ਹੈ, ਕੀ ਕਹਿਣਾ ਚਾਹੁੰਦੇ?
ਕਿਉਂ ਰੋਕ ਲਾਈ ਗਈ ਹੈ? ਜਸਵੰਤ ਸਿੰਘ ਖਾਲੜਾ ਨੇ ਕੀ ਗਲਤ ਕੀਤਾ?
ਉਹਨਾਂ ਨੇ ਉਹ ਸਾਰਾ ਡਾਟਾ ਇਕੱਠਾ ਕੀਤਾ ਸੀਗਾ। ਤੁਸੀਂ ਆਪਣਾ ਕਾਲਾ ਇਤਿਹਾਸ ਕਿਉਂ ਛੁਪਾਉਣਾ ਚਾਹੁੰਦੇ ਹੋ? ਔਰ ਮੈਂ ਤੇ bjp ਨੂੰ ਖਾਸ ਤੌਰ ਤੇ ਕਵਾਂਗਾ, ਖਾਂਡਰਾ ਜੀ ਦਾ ਜਿਹੜਾ ਕੰਮ ਹੈਗਾ ਉਹ ਕਾਂਗਰਸ ਦੇ ਵੇਲੇ ਦਾ ਸੀਗਾ, ਤੁਹਾਨੂੰ ਉਹਦੇ ਨਾਲ ਕੀ ਦਿੱਕਤ ਹੈਗੀ ਹੈ? ਮੈਨੂੰ ਲੱਗਦਾ ਕਿ ਜਿੱਥੇ ਗੱਲ ਸਿੱਖੀ ਦੀ ਆ ਜਾਂਦੀ, ਉਹ ਸਾਰੀਆਂ ਸਰਕਾਰਾਂ ਦਾ ਏਜੰਡਾ ਇੱਕੋ ਹੁੰਦਾ। ਮੈਂ ਇਹਦਾ ਵਿਰੋਧ ਕਰਦਾ ਵਾਂ ਔਰ ਇਹ ਪਿਕਚਰ ਚੱਲਣੀ ਚਾਹੀਦੀ। ਸਾਰੀਆਂ ਗੱਲਾਂ ਉਹਨਾਂ ਨੇ ਆਪਣੀ ਝੋਲੀ 'ਚ ਪਾਈਆਂ, ਭਾਵੇਂ ਉਹਨਾਂ ਨੇ ਉਹ ਗੱਲ ਕੀਤੀ ਕਿ ਨਹੀਂ ਕੀਤੀ, ਲੇਕਿਨ ਆਪਣੀ ਝੋਲੀ 'ਚ ਪਾਈ। ਅੱਜ ਫਿਰ ਵਕਤ ਹੈ ਕਿ ਜੋ ਅਕਾਲ ਤਖਤ ਸਾਹਿਬ ਤੋਂ ਹੁਕਮ ਜਾਰੀ ਹੋਇਆ ਸੀਗਾ, ਉਸ ਦੇ ਉੱਤੇ ਅਕਾਲੀ ਦਲ ਨੂੰ ਖਲੋਣਾ ਚਾਹੀਦਾ।
ਅੱਜ ਜਥੇਦਾਰ ਨੂੰ ਮਿਲਿਓ, ਕੀ ਕਹਿਣਾ ਚਾਹੁੰਦੇ?
ਮੈਂ ਸਿੰਘ ਸਾਹਿਬ ਨਾਲ ਮੁਲਾਕਾਤ ਮੇਰੀ ਨੌਵੇਂ ਪਾਤਸ਼ਾਹ ਦੀ ਜਿਹੜੀ 350 ਸਾਲਾ ਸ਼ਹੀਦੀ ਸ਼ਤਾਬਦੀ ਆ ਰਹੀ ਹੈ, ਉਹ ਵੱਡੇ ਪੱਧਰ ਤੇ ਮਨਾਈ ਜਾਣੀ ਚਾਹੀਦੀ ਹੈ, ਕਿਉਂਕਿ ਧਰਮ ਨਿਰਪੱਖਤਾ ਲਈ, ਹਿਊਮਨ ਰਾਈਟਸ ਵਾਸਤੇ ਉਹਨਾਂ ਨੇ ਆਪਣੀ ਬਲੀਦਾਨ ਦਿੱਤਾ ਸੀ, ਦਿੱਲੀ ਸ਼ਹਿਰ 'ਚ ਬਲੀਦਾਨ ਦਿੱਤਾ ਸੀਗਾ। ਔਰ ਮੈਂ ਸਮਝਦਾ ਕਿ ਇਹ ਦੂਜੇ ਧਰਮਾਂ ਦੇ ਲੋਕਾਂ ਤੱਕ ਵੀ ਸੁਨੇਹਾ ਜਾਣਾ ਚਾਹੀਦਾ ਹੈ ਕਿ ਅਗਰ ਦੁਨੀਆ ਤੇ ਪਹਿਲਾ ਪਹਿਲਾ ਇੱਕ ਐਸਾ ਉਹ ਹੋਇਆ ਜਿਹਦੇ ਵਿੱਚ ਤਿਲਕ ਜਨੇਊ ਨਹੀਂ ਉਹਨਾਂ ਨੇ ਧਾਰਨ ਕੀਤਾ, ਲੇਕਿਨ ਜਦੋਂ ਤਿਲਕ ਜਨੇਊ ਔਰੰਗਜ਼ੇਬ ਵੱਲੋਂ, ਮੁਗਲ ਸਲਤਨਤ ਵੱਲੋਂ ਉਤਾਰਿਆ ਜਾ ਰਿਹਾ ਸੀ, ਉਹਨਾਂ ਨੇ ਆਪਣਾ ਬਲੀਦਾਨ ਦਿੱਤਾ। ਇਹ ਬਹੁਤ ਵੱਡਾ ਦਿਨ ਸਾਡੇ ਕੋਲ ਆ ਰਿਹਾ ਨਵੰਬਰ ਦੇ ਮਹੀਨੇ 'ਚ। ਮੈਂ ਸਿੰਘ ਸਾਹਿਬ ਨੂੰ ਜਾ ਕੇ ਬੇਨਤੀ ਕੀਤੀ, ਧਾਮੀ ਸਾਹਿਬ ਨਾਲ ਵੀ ਮੇਰੀ ਮੀਟਿੰਗ ਹੋਈ ਸੀ ਕਿ hsgpc ਨੂੰ ਔਰ ਸਾਰੀ ਕਮੇਟੀਆਂ ਨੂੰ ਰਲ ਕੇ ਮਨਾਉਣਾ ਚਾਹੀਦਾ।
ਦਿੱਲੀ ਵਿਧਾਨ ਸਭਾ ਦੀ ਚੋਣਾਂ ਹੋ ਰਹੀਆਂ, ਅਕਾਲੀ ਦਲ ਚੋਣ ਨਹੀਂ ਲੜੇ, ਕੀ ਕਹਿ ਰਹੇ ਹੋ?
ਅਕਾਲੀ ਦਲ ਚੋਣ ਨਾ ਲੜਨ ਦਾ ਫੈਸਲਾ ਉਹਨਾਂ ਨੇ ਜਿਹੜਾ ਕੀਤਾ, ਮੈਂ ਸਮਝਦਾ ਉਹ ਅਕਾਲੀ ਦਲ ਦੀ ਹਾਈ ਕਮਾਂਡ ਨੇ ਜੋ ਕੀਤਾ ਉਹ ਠੀਕ ਕੀਤਾ। ਲੇਕਿਨ ਜਿਹੜੇ ਉੱਥੇ ਸਰਸਾ ਸਾਹਿਬ ਵਰਗੇ, ਜਿਹੜੀ ਸਾਰੀ ਦਿੱਲੀ ਕਮੇਟੀ ਉਹਦੀ ਇਲੈਕਸ਼ਨ 'ਚ ਗਈ ਹੋਈ ਹੈ, ਸਾਰੇ ਕੰਪਿਊਟਰ ਤੋਂ ਲੈ ਕੇ ਸਟਾਫ ਤੋਂ ਲੈ ਕੇ ਮੈਂਬਰ ਸਾਹਿਬਾਨ ਲੱਗੇ ਨੇ, ਜੋ ਹਰਿਆਣੇ 'ਚ ਰਿਜ਼ਲਟ ਆਇਆ ਉਹ ਸਰਸਾ ਸਾਹਿਬ ਦੀ ਕਨਸਟੀਚੁਐਂਸੀ ਤੋਂ ਵੀ ਰਿਜ਼ਲਟ ਆਇਆ।
ਅੰਮ੍ਰਿਤਸਰ ਤੋਂ ਨਰਿੰਦਰ ਸੇਠੀ ਦੀ ਸਾਂਝੀ ਸੋਚ ਟੀਵੀ ਲਈ ਰਿਪੋਰਟ।